ਮਹਾ ਹੈ ਬਾਪੂ, ਨਾ ਕੀ ਆਰਾਮ ਆਇਆ ਕੁਛ?
ਹਾਂ। ਆਵੇ ਕਿਵੇਂ?
ਆ ਜਿਹੜਾ ਗੱਦਾ ਵਿਛਾਇਆ, ਗੱਦੇ ਉੱਪਰ ਪੈ ਕੇ ਫਰਕ ਲੱਗਿਆ ਕੋਈ ਗੱਦੇ ਦਾ?
ਇਹ ਤਾਂ ਤੁਹਾਨੂੰ ਪਤਾ ਹੋਊਗਾ।
ਆ ਦੇਖ, ਆ ਗੱਦਾ ਵਿਛਾਇਆ ਡਬਲ ਨਵਾਂ ਲੈ ਕੇ ਆ, ਦੇਖ ਡਬਲ। ਆ ਦੇਖ, ਹੁਣ ਤਾਂ ਇਹ ਦੋ ਗੱਦੇ ਇਹਦੇ ਉੱਪਰ ਕਵਰ ਚਾੜਤਾ ਉੱਪਰ, ਦੇਖ ਰਿਹਾ ਜੀ ਪੋਲਾ ਪਿਆ ਦੇਖੀ। ਇਹ ਆ ਦੇਖ, ਆ ਦੇਖ ਜੀ ਪੋਲਾ ਜਿਵੇਂ ਰੂੰ ਆ, ਜਿਵੇਂ ਨਰੀ ਇਹ ਤਾਂ ਜਿਵੇਂ ਰੂੰ ਆ ਤਾਂ ਜਿਵੇਂ ਨੀਰ ਰੂੰ।
ਹਾਂ।
ਫੋਮ ਆ ਜਿਹੜੀ ਫੋਮ ਨਹੀਂ ਹੁੰਦੀ ਜਿਹੜੀ ਇੱਕ
ਫੋਮ ਹੁੰਦੀ ਆ, ਫੋਮ ਇੱਕ।
ਫੋਮ ਆ ਇੱਕ, ਉਹ ਗੱਦਾ ਨਹੀਂ ਹੈਗਾ ਜਿਹੜਾ ਆਮ ਗੱਦੇ ਹੁੰਦੇ ਨੇ ਵਿਆਹਾਂ 'ਚ ਵਿਛਾਉਣੇ ਜਿਹੜੇ ਫਸਲੇ, ਇਹ ਫੋਮ ਦੇ ਨੇ, ਦੋ ਗੱਦੇ ਜੋੜਦੇ।
ਬਾਪੂ ਨੂੰ ਭਾਈ ਨਮਾਤਾ ਅੱਜ, ਨਹਾ ਕੇ ਦੇਖੋ ਐ ਪੈ ਗਏ ਆਰਾਮਦਾਰੀ ਨਾਲ। ਆਰਾਮ ਆਇਆ ਨਾ ਕਿ ਨਾ ਗੱਦੇ ਨਾਲ ਫਰਕ ਪੈ ਗਿਆ ਨਾ?
ਹੂੰ।
ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾ ਦੇ
ਹਾਂ।
ਹਾਂ,
ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਭਾਈ। ਆਹ ਦੇਖੋ ਜੀ, ਬਾਪੂ ਜੀ ਦੇ ਭਾਈ ਜ਼ਖਮਾਂ ਨੇ ਕਰਕੇ ਵਿਚਾਰਾ ਔਖਾ। ਫਿਰ ਆਹ ਲਾ ਦਿੰਦੇ ਜ਼ਖਮਾਂ ਤੇ ਮਲਮ ਹੁੰਦੀ ਹੈ, ਇੱਕ ਪਾਊਡਰ ਹੁੰਦਾ ਇਹ 'ਚ ਵਿੱਚ। ਇਹ ਡੱਬੀਆਂ ਭਾਈ ਨਿੱਕੀਆਂ ਨਿੱਕੀਆਂ ਹੁੰਦੀਆਂ ਨੇ ਪਾਊਡਰ ਦੀਆਂ, ਇਹ ਜ਼ਖਮ ਸੁਕਾਉਂਦੀਆਂ ਨੇ। ਇਹ 'ਚ ਪਾਊਡਰ ਹੁੰਦਾ, ਦੇਖੋ ਜੀ, ਇਹ ਐਂ ਦਾ ਪਾਊਡਰ ਟੁੱਟ ਗਿਆ ਮਾੜਾ ਜਿਹਾ।
ਹਾਂ,
ਚੱਲ ਚੱਲੀ।
ਬਸ।
ਹਾਂਜੀ, ਹਾਂ।
ਭਾਈ ਜਿਹੜੇ ਜੀਰੀ ਲੱਗੀ ਹੋਈ ਹੈ, ਜਿਹੜੇ ਜੀਰੀ ਲੱਗੀ ਹੋਈ ਹੈ, ਉੱਥੇ ਜਿੱਥੇ ਕਿਤੇ ਛਿੱਦੀ ਹੈ ਲਾ ਨਾਲ ਹੀ ਨਾਲੇ ਲਵਾਵੇ।
ਹੈਂ? ਹਾਂ, ਕੀ? ਹਾਂ ਹਾਂ, ਸਿੱਧੀ ਨਹੀਂ ਹੈਗੀ ਜੀਰੀ, ਵਧੀਆ ਲਾਈ ਉਹਨਾਂ ਨੇ ਸਾਰੇ ਮੁੰਡਿਆਂ ਨੇ, ਸਿੱਧੀ ਨਹੀਂ।
ਆਹ ਦੇਖੋ ਜੀ ਬਾਪੂ ਦਾ ਭਾਈ ਸਮਾਨ, ਇੱਧਰ ਪਿਆ ਸਮਾਨ। ਚਲੋ ਜੀ, ਆ ਗਿਆ ਮੈਂ। ਆ ਪਿਆ ਨੇ ਜੀ ਪਾਊਡਰ, ਵੇਖੋ ਇੱਧਰ ਮੇਰੇ ਦੰਦ ਪਏ ਇਕੱਠੀ ਲਿਆਉਣਾ ਜੀ ਦਸ ਬਾਰਾਂ ਡੱਬੇ ਆ, ਫਿਰ ਇਹ ਰੋਜ਼ ਇੱਕ ਡੱਬੀ ਲੱਗ ਜਾਂਦੀ ਹੈ ਭਾਈ ਜ਼ਖਮਾਂ ਤੇ।
ਹਾਂ, ਸਿੱਧੀ ਨਹੀਂ ਹੈਗੀ।
ਆਹ ਸਾਰਾ ਬਾਪੂ ਸਮਾਨ ਆ ਗਿਆ, ਪਰਫਿਊਮ ਵਗੈਰਾ ਆ ਗਿਆ, ਸਾਰਾ ਲਿਆਉਂਦੇ ਹੈਗਾ ਸਮਾਨ।
ਹਾਂ, ਸਿੱਧੀ ਨਹੀਂ ਹੈਗੀ, ਉਹੀ ਹੋ ਰਹੀ ਆ।
ਆਹ ਦੇਖੋ ਜੀ, ਆਹ ਉਰਲੇ ਪਾਸੇ ਭਾਈ ਜ਼ਖਮ ਤਾਂ ਪਾਊਡਰ ਲਾ ਰੱਖਿਆ। ਠੀਕ ਨੇ, ਚਲੋ ਭਾਈ ਦੇਖੋ। ਹੁਣ ਬਾਪੂ ਕਹਿੰਦਾ ਮੈਨੂੰ ਏਸੀ ਲਾ ਦਿਓ। ਮੈਨੂੰ ਪੁੱਛਿਆ ਨਹੀਂ, ਕਹਿੰਦਾ ਏਸੀ ਲੱਗਿਆ ਹੋਇਆ। ਮੈਂ ਕਿਹਾ ਏਸੀ ਬੰਦ ਪਿਆ। ਜੇ ਤਾਂ ਮੈਂ ਮੈਂ ਕਹਿੰਦਾ ਬੰਦ ਪਿਆ, ਕਹਿੰਦੇ ਫਿਰ ਲਾ ਦਿਓ। ਜੇ ਮੈਂ ਕਹਿੰਦਾ ਲੱਗਿਆ ਹੋਇਆ, ਫਿਰ ਕਹਿੰਦੇ ਬੰਦ ਕਰ ਦੇ, ਠੰਡ ਲੱਗਦੀ ਆ। ਐਂ ਕਰਦੇ ਨੇ। ਹੁਣ ਲੱਗੇ ਰਿਹਾ, ਮੈਂ ਜਾਣ ਕੇ ਕਹਿੰਦਾ ਮੈਂ ਬੰਦ ਪਿਆ ਜੀ, ਉਹ ਕੋਈ ਚੱਕਰ ਨਹੀਂ ਹੈ, ਕਹਿੰਦੇ ਠੀਕ ਆ। ਹਾਂ ਬਾਪੂ, ਅੱਜ ਕੀ ਖਾਏਗਾ ਸ਼ਾਮ ਨੂੰ? ਅੱਜ ਮੈਂ ਕਿਹਾ ਕੀ ਖਾਏਗਾ ਸ਼ਾਮ ਨੂੰ?
ਤੇਰੀ ਮਰਜ਼ੀ ਹੈ ਭਾਈ।
ਬੈਠਾ ਹੋ ਜਾਏਗਾ ਆਪੇ?
ਹਾਂ।
ਬੈਠਾ ਹੋ ਜਾਏਗਾ ਆਪ? ਬੈਠਾ ਆਪੇ।
ਕੀ ਗੱਲਾਂ ਕਹੀਏ ਕਰਦਾ।
ਹਾਂ,
ਹੌਲੀ ਹੌਲੀ ਹੋਊਗਾ, ਇਹ ਕਮਜ਼ੋਰੀ ਹੈ।
ਦੋ ਮਹੀਨੇ ਹੋ ਗਏ ਬਾਪੂ ਨੂੰ ਪਏ ਨੂੰ ਬਾਈ ਮੰਜੇ ਦੇ ਵਿੱਚ। ਕਦੇ ਕਦੇ ਜਿਵੇਂ ਡਾਊਨ ਹੋ ਜਾਂਦਾ ਵਿਚਾਰਾ, ਕਦੇ ਕਦੇ ਠੀਕ ਹੋ ਜਾਂਦਾ। ਚਲੋ ਬੈਠਾ ਰਹੇ ਐਵੇਂ।
ਗੱਦੇ ਪੋਲੇ ਨੇ ਦੇਖਿਆ ਨੇ ਵੀ ਲੈ ਹੈ ਗੱਦੇ ਮਾਂ ਪੋਲੇ ਨੇ ਵਾਹਣ ਜਿਵੇਂ
ਹਾਂ।
ਹਾਂ ਜੀ, ਪੋਲਾ ਆ ਦੇਖਾ ਜੀ, ਆ ਦੇਖੋ ਜੀ,
ਐਨ ਜਿਵੇਂ ਪੋਲੇ ਨੇ ਦੋ ਨੇ ਇਹ।
ਡਬਲ ਇਹਦੇ ਵਿੱਚ ਭਾਈ ਗੱਦਾ ਇੰਨਾ ਪੋਲਾ।
ਹੂੰ ਇੱਕ ਇੰਨਾ ਇੰਨਾ ਖਿਆਲ ਰੱਖੀ ਬਸ ਤੂੰ।
ਹਾਂ, ਆ ਤੁਹਾਨੂੰ ਮੈਂ ਦਿਖਾਉਣਾ ਕਿਵੇਂ ਆਇਆ ਕਰ, ਇੱਕ ਮਿੰਟ ਖੜ ਜਾਓ ਅੱਗੇ। ਆ ਦੇਖੋ ਜੀ, ਇਹ ਐ ਨਹੀਂ ਭਾਈ ਗੱਦੇ, ਆ ਦੇਖੋ,
ਆਹ ਜਿਵੇਂ ਭੋਲਾ ਤਾਂ ਹੈ ਆ ਜਿਵੇਂ ਬਿੱਲ ਆ ਦੇਖੀ ਇਹ ਆ ਵਿੱਚ ਵਿੱਚ ਇਹ ਤਾਂ ਲੱਭ ਗਿਆ।
ਆ ਦੇਖੋ, ਆਹ ਲਾਲ ਰੰਗ ਨਾਲ ਸਾਰੇ ਨਹੀਂ ਖੋਲਦੇ।
ਖੋਲ ਸਾਰੇ ਨਾ ਖੋਲ।
ਆ ਦੇਖੋ ਥੱਲੇ ਭਾਈ, ਇਹ ਥੱਲੇ ਆ ਸਪੰਜ ਜੀ ਹੈ ਇੰਨੀ ਕੁ।
ਹੂੰ ਇੱਕ ਥੱਲੇ ਫੋਮ ਜੀ ਦਾ ਇਹਦਾ ਪੰਜ ਵਾਲਾ।
ਹਾਂ।
ਦੂਜਾ ਪਤਾ ਕਰਿਆ ਸੀ, ਉਹ ਪੋਲਾ ਜਿਹਾ ਕੋਈ ਮਿਲਿਆ ਨਹੀਂ ਹੈਗਾ,
ਹਾਂ।
ਤਾਂ ਕਰਕੇ ਫਿਰ ਇਹ ਲਿਆਂਦੇ ਨੇ ਜੀ।
ਆਓ।
ਹਾਂਜੀ,
ਹਾਂ।
ਕੁਝ ਨਹੀਂ।
ਇਹ ਵੀ ਤਾਂ ਲਿਆ ਭਾਈ, ਇਹ ਇੱਥੋਂ ਕਹਿੰਦੇ ਇਹਦੇ ਵਿੱਚ ਜਿੱਥੇ ਜ਼ਖਮ ਹੋਏ ਨੇ ਬਾਪੂ ਦੇ ਪਾਸਿਆਂ ਤੇ, ਉਹ ਗਲੀਆਂ ਕੱਢ ਦਾਂਗੇ ਨਿੱਕੀਆਂ ਨਿੱਕੀਆਂ, ਪਰ ਦੂਜਾ ਵੱਡੇ ਜਿਹੇ ਲਿਕੜ ਦੀ ਨਿਕਲੀ, ਇੱਧਰ ਕੱਢ ਦਾਂਗੇ ਗਲੀ ਆ, ਉਰੇ ਕੋਰਾਂ ਕੱਢ ਦਾਂਗੇ ਗਲੀ, ਉਹ ਜਿਹੜਾ ਪਾਸਾ ਉਹਦੇ ਗਲੀ ਵਿੱਚ ਡਿੱਗ ਜਾ ਕਰੂ ਜਾ ਕੇ ਉੱਥੇ। ਇੱਦਾਂ ਕਰਾਂਗੇ ਜੀ।
ਬੈੱਡ ਬੈੱਡ ਸੋਰ ਕੀ ਕਹਿੰਦੇ ਨੇ ਉਹਨੂੰ?
ਹੂੰ
ਉਹ ਪਏ ਕਰਕੇ ਹੋ ਜਾਂਦੇ ਨੇ। ਆ ਜਿਹੜੇ ਆਪਣੇ ਆ ਪੁੜੇ ਨੇ, ਪੁੜਿਆਂ ਤੇ ਚਟਾਕ ਪੈਂਦੇ ਨੇ। ਜੋ ਬੰਦਾ ਕੋਈ ਵੀ ਜੱਜ ਨੇ ਇਹਨਾਂ ਨੂੰ ਹੋ ਗਿਆ ਦੋ ਮਹੀਨੇ ਤਾਂ ਲਗਾਤਾਰ ਹੋ ਗਏ, ਜਿਹੜੀ ਕਈ ਸਾਲ ਹੋ ਗਏ ਪਹਿਲਾਂ ਬੈਠੇ ਨੂੰ। ਇਹ ਹੁਣ ਪਹਿਲਾਂ ਤਾਂ ਤੁਰਦੇ ਫਿਰਦੇ ਤੇ ਮਾੜਾ ਮੋਟਾ ਬਾਹਰ ਅੰਦਰ ਵਗ ਜਾਂਦੇ ਲੈਟਰਿਨ ਬਾਥਰੂਮ, ਹੁਣ ਦੋ ਤਿੰਨ ਦੋ ਮਹੀਨੇ ਲਗਾਤਾਰ ਹੋ ਗਏ ਬੈਠੇ ਨੂੰ ਇਹਨੂੰ, ਹਨਾ?
ਹਾਂ ਜੀ,
ਉਹਦੇ ਕਰਕੇ ਚਲੋ ਫਿਰ ਪਏ ਕਰਕੇ
ਹਾਂ ਤਾਂ ਮੇਰੇ ਬਾਪੂ ਨੂੰ ਅਸੀਂ ਏਸੀ ਲੱਤ ਦੇਵਾਂ ਵੀ ਬੈਠਾ ਰਿਹਾ ਹਵਾ 'ਚ। ਉਹ ਉੱਧਰ ਇੱਕ ਐਡਜਸਟ ਫੈਨ ਲੈ ਗੱਲ ਮੈਂ ਨਵਾਂ, ਪਰ ਉਹ ਨਾ ਅੰਦਰੋਂ ਕਹਿੰਦਾ ਪਰਦਾ ਨਿਕਲਿਆ ਦੇ ਬਾਰੇ ਪਹਿਲਾਂ ਖਰਾਬ ਹੋਇਆ ਸੀ ਪਹਿਲਾਂ ਜਿਹੜਾ
ਹੈ। ਚੱਲ ਇੱਕ ਇਹਦਾ ਖਿਆਲ ਰੱਖੀ ਤੂੰ ਮਾੜਾ ਜਿਹਾ, ਇਹ ਜਿਹੜਾ ਗੱਦਾ ਇਹ ਕਸਿਆ ਰਿਹਾ ਵੀ ਥੱਲੇ ਡਿੱਗਣ ਤੋਂ ਬਚਾਈ ਮਾੜਾ ਜਿਹਾ। ਜਿਹੜਾ ਮ- ਮੰਜਾ ਤੀ ਉਹਦਾ ਝੋਲੀ ਸੀ ਥੱਲੇ, ਉਹਦੇ ਤਾਂ ਇਹਦੇ ਥੱਲੇ ਝੋਲੀ ਘੱਟ ਆ ਹਨਾ।
ਨਹੀਂ ਕਰਦੇ।
ਹਾਂ ਚੱਲ ਜੀ।
ਅਸੀਂ ਮਾੜਾ ਜਿਹਾ ਖੇਤ ਜਾਈਏ ਬਾਪੂ, ਅਸੀਂ ਮੈਂ ਕਿਹਾ ਮਾੜਾ ਜਿਹਾ ਖੇਤ ਜਾਈਏ, ਖੇਤ ਬਾਗ ਜੀ।
ਜਾ।
ਚੰਗਾ।
ਗੱਲ ਗੱਲ ਸੁਣੀ।
ਹਾਂ।
ਬਾਬਾ ਦੇ ਮੱਥਾ ਟੇਕ ਕੇ ਆਈ, ਗੁਰਦੁਆਰੇ ਮੱਥਾ ਟੇਕ ਕੇ।
ਹੂੰ। ਕੀ ਕਹਾਂ ਉੱਥੇ ਬਾਬੇ ਦੇ?
ਖੇਤ ਵਾਲੇ ਬਾਬੇ ਨੂੰ ਮੱਥਾ ਟੇਕ ਕੇ।
ਕੀ ਕਹਾਂ?
ਉਹਨੂੰ ਕਹੇ ਵੀ ਇਹ ਸਾਰੇ ਪਰਿਵਾਰ ਵਿੱਚ ਤਦ ਤੰਦਰੁਸਤੀ ਬਖਸ਼।
ਮੇਰੇ ਬਾਪੂ ਨੂੰ।
ਆਪਣੇ ਬਾਪੂ ਨੂੰ ਵੀ ਤੰਦ ਤੰਦਰੁਸਤੀ ਬਖਸ਼।
ਠੀਕ ਆ, ਮੇਰੇ ਬਾਪੂ ਨੂੰ ਠੀਕ ਕਰ ਦੇ ਬਾਬਾ ਜੀ। ਐਂ ਕਹਾਂ?
ਹਾਂ।
ਹੈਂ?
ਹਾਂ।
ਐਂ ਕਹਾਂ ਨਾ, ਮੇਰੇ ਬਾਪੂ ਨੂੰ ਠੀਕ ਕਰ ਦੇ ਬਾਬਾ ਜੀ। ਆ ਦੇਖ ਨਾ ਕੇ ਦੇ ਰਿਹਾ ਹੋ ਗਿਆ ਫੁੱਲ ਹੋ ਗਿਆ ਜਿਵੇਂ ਹੋਣਾ ਤੇਰਾ ਸਰੀਰ। ਦਾੜੀ ਪਹਿਲਾਂ ਤੇਰੀ ਕਿਵੇਂ ਖਿੰਡੀ ਪਈ ਸੀ ਬਾਪੂ, ਨਹਾ ਕੇ ਦੇਖਾਂ ਬਣ ਗਈ ਗੱਲ ਪੂਰੀ ਐਨ ਸਰੀਰ ਦੀ। ਚੰਗਾ।
ਸਾਰੇ ਜਵਾਕਾਂ ਨੂੰ ਤੰਦਰੁਸਤੀ।
ਹਾਂ।
ਹਾਂ।
ਹੈਂ?
ਸਾਰੇ ਜਵਾਕਾਂ ਤਦ ਦੀ ਬਖਸ਼ੀ।
ਹਾਂ, ਠੀਕ ਆ, ਚੰਗਾ।
ਹਾਂਜੀ, ਬਾਪੂ ਜੀ ਦੀ ਸਿਹਤ ਆ ਜਿਹੜੀ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਠੀਕ ਆ, ਕਿਉਂਕਿ ਹੁਣ ਰੋਟੀ ਪਾਣੀ ਖਾ ਲੈਂਦੇ ਨੇ। ਸਵੇਰੇ ਸ਼ਾਮ ਅੱਧੀ ਅੱਧੀ ਕੁ ਰੋਟੀ ਖਾ ਲੈਂਦੇ ਨੇ ਅਤੇ ਦੁਪਹਿਰੇ ਦਲੀਆ, ਬਰੈਡ ਵਗੈਰਾ ਲੈ ਲੈਂਦੇ ਨੇ, ਹੈ ਨਾ। ਚਲੋ ਅੱਜ ਅੱਧੀ ਖਾਂਦੇ ਨੇ, ਕੱਲ੍ਹ ਨੂੰ ਸਾਬਤੀ ਖਾਣ ਲੱਗ ਜਾਣਗੇ। ਹੌਲੀ ਹੌਲੀ ਫਰਕ ਪੈ ਜੂਗਾ, ਜਿਵੇਂ ਜਿਵੇਂ ਖੁਰਾਕ ਖਾਣਗੇ, ਹੈ ਨਾ, ਉਵੇਂ ਉਵੇਂ ਸਰੀਰ ਦੇ ਵਿੱਚ ਥੋੜ੍ਹੀ ਜਿਹੀ ਤਾਕਤ ਆਊਗੀ, ਜਾਨ ਆਊਗੀ ਅਤੇ ਪਹਿਲਾਂ ਨਾਲੋਂ ਬਹੁਤ ਠੀਕ ਨੇ। ਅੱਜ ਤਾਂ ਨਹਾ ਲਏ, ਨਹਾ ਕੇ ਆਰਾਮ ਜਿਹਾ ਆ ਜਾਂਦਾ, ਹੈ ਨਾ। ਥੋੜ੍ਹੀ ਨਹਾਉਣ ਤੋਂ ਅਕਲ ਕਰਨੀ ਮੰਨਦੇ ਨੇ, ਕਹਿੰਦੇ ਨੇ ਮੇਰੇ ਤੋਂ ਵੀ ਬਾਹਰ ਨਹੀਂ ਜਾਇਆ ਜਾਂਦਾ, ਸਰੀਰ ਦੇ ਵਿੱਚ ਇੰਨੀ ਜਾਨ ਨਹੀਂ ਗੀ। ਵੈਸੇ ਤਾਂ ਅਸੀਂ ਮੰਜੇ 'ਤੇ ਪਾ ਕੇ ਲੈ ਜਾਂਦੇ ਹਾਂ, ਮੰਜੇ 'ਤੇ ਪਾ ਕੇ ਨਵਾ ਦਿੰਦੇ ਹਾਂ ਇਹਨਾਂ ਨੂੰ, ਵੀ ਤੁਰਿਆ ਨਹੀਂ ਜਾਂਦਾ ਹੈਗਾ, ਕਮਜ਼ੋਰੀ ਬਾਹਲੀ ਆ ਗਈ ਸਰੀਰ ਦੇ ਵਿੱਚ। ਪਹਿਲਾਂ ਨਾਲੋਂ ਤਾਂ ਸਰੀਰ ਆ ਜਿਹੜਾ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ ਅਤੇ ਤੁਰਿਆ ਵੀ ਨਹੀਂ ਜਾਂਦਾ ਹੈਗਾ। ਵੈਸੇ ਤਾਂ ਚਲੋ ਐਂ ਵੀ ਬੈਠੇ ਹੋ ਜਾਂਦੇ ਨੇ, ਬੈਠ ਕੇ ਖਾ ਪੀ ਲੈਂਦੇ ਨੇ, ਹੈ ਨਾ। ਇੰਨਾ ਕੁ ਵੀ ਚਲੋ ਬਹੁਤ ਆ ਵੀ ਖਾਣ ਪੀਣ ਲੱਗ ਗਏ ਹੁਣ। ਪਹਿਲਾਂ ਤਾਂ ਬਹੁਤ ਜ਼ਿਆਦਾ ਕਮਜ਼ੋਰੀ ਆ ਗਈ ਸੀ, ਉਦੋਂ ਤਾਂ ਬੈਠਾ ਵੀ ਨਹੀਂ ਹੋਇਆ ਜਾਂਦਾ ਅਤੇ ਸਰਿੰਜ ਨਾਲ ਹੀ ਖਵਾਉਣਾ ਪਿਲਾਉਣਾ ਪੈਂਦਾ ਸੀ। ਚਲੋ ਹੁਣ ਐਂ ਆ ਵੀ ਬੁਰਕੀਆਂ ਨਾਲ ਖਾ ਲੈਂਦੇ ਨੇ, ਦਹੀਂ ਲੈ ਲੈਂਦੇ ਨੇ, ਆਲੂ ਪਾ ਦਿੰਦੇ ਹਾਂ ਕਈ ਵਾਰ ਦਹੀਂ ਦੇ ਵਿੱਚ, ਹੈ ਨਾ। ਜੋ ਇਹਨਾਂ ਦਾ ਜੀਅ ਕਰਦਾ, ਮਨ ਕਰਦਾ ਕਿਸੇ ਚੀਜ਼ ਨੂੰ, ਉਹੀ ਚੀਜ਼ ਦੇ ਦਿੰਦੇ ਹਾਂ ਅਸੀਂ ਵੀ। ਚਲੋ ਥੋੜ੍ਹੇ ਥੋੜ੍ਹੇ ਨਾਲ ਸਰੀਰ ਨੂੰ ਆਧਾਰ ਹੋ ਜਾਂਦਾ, ਇੰਨੇ ਕੁ ਨਾਲ ਹੀ ਸਰੀਰ ਵਿੱਚ ਤਾਕਤ ਆਉਣ ਲੱਗ ਜਾਂਦੀ ਆ। ਬਾਕੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਅਤੇ ਪਿਆਰ ਦੇ ਸਦਕਾ ਬਾਪੂ ਜੀ ਹੁਣ ਪਹਿਲਾਂ ਨਾਲੋਂ ਬਹੁਤ ਠੀਕ ਨੇ ਜੀ। ਅਤੇ ਚਲੋ ਜੀ, ਦਿਓ ਆਗਿਆ, ਸਤਿ ਸ਼੍ਰੀ ਅਕਾਲ, ਬਾਏ ਬਾਏ।